कंग साहब की भी ड्यूटी लगी है। कंग साहब से बात करते हैं कि किस तरह से दिल्ली में विधानसभा चुनाव का माहौल है। कंग साहब, कहाँ आपकी ड्यूटी लगी है और कैसे देख रहे हैं विधानसभा का जो चुनाव हो रहा है, उसमें किस तरह से आम आदमी पार्टी के
ਦੇਖੋ, ਦਿੱਲੀ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਪਿਛਲੇ 10 ਸਾਲ ਤੋਂ ਅਰਵਿੰਦ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਸਰਕਾਰ ਹੈ। ਹਾਂ, ਪਿਛਲੇ 3-4 ਮਹੀਨੇ ਪਹਿਲਾਂ ਉਹਨਾਂ ਨੇ ਰਿਜ਼ਾਈਨ ਕੀਤਾ ਮੋਰਲ ਆਧਾਰ ਤੇ, ਲੇਕਿਨ 10 ਸਾਲਾਂ 'ਚ ਦਿੱਲੀ 'ਚ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਬਿਹਤਰ ਬਣਾਉਣ 'ਚ ਬਹੁਤ ਅੱਛੇ ਇਨੀਸ਼ੀਏਟਿਵ ਆਮ ਆਦਮੀ ਪਾਰਟੀ ਸਰਕਾਰ ਨੇ ਲਏ ਆ। ਚਾਹੇ ਉਹ ਪਾਣੀ ਦੀ ਗੱਲ ਹੈ, ਬਿਜਲੀ ਦੀ ਗੱਲ ਹੈ, ਸਕੂਲ ਬਿਹਤਰ ਬਣਾਉਣ ਦੀ ਗੱਲ ਹੈ, ਮਹਿਲਾਵਾਂ ਨੂੰ ਫ੍ਰੀ, ਔਰਤਾਂ ਨੂੰ ਬੱਸਾਂ ਦਾ ਸਫ਼ਰ ਹੈ, ਚੰਗੇ ਹਸਪਤਾਲ, ਉਹ ਤਮਾਮ ਬਿਹਤਰ ਗਵਰਨੈਂਸ ਦੇ ਕਾਰਨ ਲੋਕਾਂ ਦੀ ਜੋ ਭਰੋਸੇਯੋਗਤਾ ਹੈ ਉਹ Arvind Kejriwal ਜੀ 'ਚ ਵਧੀ ਹੈ। ਬੀਜੇਪੀ ਜਿੰਨਾ ਮਰਜ਼ੀ ਪ੍ਰੋਪਾਗੈਂਡਾ ਕਰ ਲੇ, ਆਮ ਆਦਮੀ ਪਾਰਟੀ ਔਰ Arvind Kejriwal ਜੀ ਨੂੰ ਲੋਕ ਇੱਕ ਵਾਰ ਫੇਰ ਦਿੱਲੀ ਦਾ ਸੀਐਮ ਬਣਾਉਣਾ ਚਾਹੁੰਦੇ ਆ। ਉਹ ਮੈਨੂੰ ਵੀ ਕਾਫੀ ਕਈ ਦਿਨਾਂ ਤੋਂ ਮੌਕਾ ਮਿਲਿਆ ਕੈਂਪੇਨ ਕਰਨ ਦਾ, ਮੁੰਦਕਾ ਜਿਹੜੀ ਕਨਸਟੀਟੂਐਂਸੀ ਹੈ ਉਹ ਆਊਟਰ ਦਿੱਲੀ ਤੇ, ਔਰ ਉੱਥੇ ਵੀ ਕਿਉਂਕਿ ਉਹ ਪੇਂਡੂ ਏਰੀਆ ਇੱਕ ਤਰ੍ਹਾਂ ਦਾ ਦਿੱਲੀ ਦਾ ਜਿਹੜਾ ਰੂਰਲ ਏਰੀਆ ਹੈ, ਉੱਥੇ ਵੀ ਲੋਕਾਂ 'ਚ ਬੜਾ ਉਤਸ਼ਾਹ ਆ ਔਰ ਸਾਨੂੰ ਪੂਰੀ ਉਮੀਦ ਹੈ ਕਿਉਂਕਿ ਅਲਟੀਮੇਟਲੀ ਜਿਹੜਾ ਵੋਟਰ ਹੈ ਉਹਨੇ ਵੋਟ ਕੰਮ ਦੇ ਆਧਾਰ ਤੇ ਪਾਉਣੀ ਹੈ ਔਰ ਲੀਡਰ ਦੇ ਕਰੈਕਟਰ ਨੂੰ ਪਾਉਣੀ ਹੈ। ਦਿੱਲੀ 'ਚ ਇੱਕੋ ਹੀ ਨਾਮ ਹੈ, Arvind Kejriwal ਜੀ, ਵਰਸਸ ਕੋਈ ਨਹੀਂ ਹੈ। ਸੋ ਡੈਫੀਨਿਟਲੀ ਆਮ ਆਦਮੀ ਪਾਰਟੀ ਬਿਹਤਰ ਮਾਰਜਨ ਨਾਲ ਜਿੱਤੂ।
कंग साहब, जिस तरह से आपके आम आदमी पार्टी के संयोजक Arvind Kejriwal जी की सिक्योरिटी विदड्रॉ किया गया है और हाल फिलहाल आपकी पार्टी के वरिष्ठ नेताओं की तरफ से केजरीवाल जी के सिक्योरिटी को लेकर बड़ा कंसर्न भी दिखाया गया, ऐसे में सिक्योरिटी विदड्रॉल को किस तरह से?
ਦੇਖੋ, ਕੰਸਰਨ ਤੇ ਸਾਨੂੰ ਪਹਿਲਾਂ ਤੋਂ ਵੀ ਹੈ, ਕਿਉਂਕਿ ਵਾਰ-ਵਾਰ ਬੀਜੇਪੀ ਦੇ ਗੁੰਡੇ ਬਦਮਾਸ਼, ਕਿਉਂਕਿ ਜਿਹੜਾ ਬੰਦਾ ਹਾਰ ਰਿਹਾ ਹੋਵੇ ਉਹਦੇ 'ਚ ਫਰਸਟ੍ਰੇਸ਼ਨ ਦੇਖਿਆ ਤੁਸੀਂ, ਸਾਹਿਬ ਸਿੰਘ ਪ੍ਰਵੇਸ਼ ਵਰਮਾ, ਜਿਹੜਾ ਪ੍ਰਵੇਸ਼ ਸਾਹਿਬ ਸਿੰਘ ਵਰਮਾ, ਉਹ ਪੰਜਾਬੀ ਕਮਿਊਨਿਟੀ ਨੂੰ ਉਹਨੇ ਬੜਾ ਮੰਦਭਾਗੀ ਸ਼ਬਦਾਵਲੀ ਵਰਤੀ ਹੈ, ਟੈਰਰਿਜ਼ਮ ਨਾਲ ਜੋੜਿਆ। ਉਸ ਤੋਂ ਪਹਿਲਾਂ ਪੂਰਵਾਂਚਲੀ ਜਿਹੜੇ ਸਾਡੇ ਲੋਕ ਦਿੱਲੀ 'ਚ ਵੱਡੇ ਹਿੱਸੇ 'ਚ ਰਹਿੰਦੇ ਆ, ਉਹਨਾਂ ਬਾਰੇ ਇਹਨਾਂ ਨੇ ਬਹੁਤ ਮਾੜਾ ਚੰਗਾ ਬੋਲਿਆ। ਇਹ ਫਰਸਟ੍ਰੇਸ਼ਨ ਹੈ। ਆਏ ਦਿਨ ਬੀਜੇਪੀ ਦੇ ਗੁੰਡੇ Arvind Kejriwal ਜੀ ਦੀਆਂ ਰੈਲੀਆਂ 'ਚ ਜਾ ਕੇ ਹੁੜਦੰਗਬਾਜ਼ੀ ਕਰਦੇ ਆ ਔਰ ਇਹ ਜਿਹੜੀ ਸਿਕਿਉਰਿਟੀ ਵਿਡਰਾਅ ਹੋਈ ਹੈ, ਇਹਦੇ ਪਿੱਛੇ ਬੜੀ ਗਹਿਰੀ ਸਾਜ਼ਿਸ਼ ਲੱਗਦੀ ਹੈ ਸਾਨੂੰ। ਸਾਡੀ ਬਹੁਤ ਫਿਕਰਮੰਦੀ ਵਧੀ ਹੈ ਕਿਉਂਕਿ ਬੀਜੇਪੀ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ ਔਰ ਸਾਨੂੰ ਇਹ ਲੱਗਦਾ ਕਿਤੇ ਨਾ ਕਿਤੇ ਜਿਹੜੀ punjab ਦੀ ਸਿਕਿਉਰਿਟੀ ਵਿਡਰਾਅ ਕਰਕੇ ਦਿੱਲੀ ਪੁਲਿਸ, ਕਿਉਂਕਿ ਆਲਰੇਡੀ ਭਾਜਪਾ ਦੇ ਹੱਥ 'ਚ ਹੀ ਹੈ, ਕੋਈ ਅਣਹੋਣੀ, ਕੋਈ ਐਸੀ ਮਿਸ ਹੈਪਨਿੰਗ ਨਾ ਹੋਵੇ ਜਿਹਦਾ ਸਾਨੂੰ ਬਹੁਤ ਡਰ ਹੈ। ਔਰ ਇਹ ਬੜਾ ਘਟੀਆ ਰਾਜਨੀਤੀ ਜਿਹੜੀ ਆ ਭਾਜਪਾ ਨੇ ਕੀਤੀ ਹੈ।
एक आखिरी सवाल, कल से आपने देखा होगा उत्तर प्रदेश के मुख्यमंत्री योगी आदित्यनाथ भी पहुंच गए दिल्ली के कैंपेन में। जिस तरह का माहौल बनाया जा रहा है, जिस तरह से नैरेटिव सेट किया जा रहा है, योगी कहते हैं हम तो गंगा में डुबकी लगा के आए, केजरीवाल जी क्या यमुना में आचमन करेंगे या डुबकी लगाएंगे?
ਦੇਖੋ, ਸਾਡੇ ਤੇ ਨੈਸ਼ਨਲ ਕਨਵੀਨਰ ਸਾਹਿਬ ਨੇ ਆਲਰੇਡੀ ਕਿਹਾ ਹੈ ਵੀ ਯਮੁਨਾ ਦਾ ਕੰਮ ਹੋਵੇ ਚਾਹੇ ਕੂੜੇ ਦੇ ਕੁਝ ਇਸ਼ੂਜ਼ ਹੈ ਦਿੱਲੀ 'ਚ, ਉਹ ਅਸੀਂ ਅਜੇ ਨਹੀਂ ਕਰ ਸਕੇ। ਅਸੀਂ ਇਮਾਨਦਾਰੀ ਨਾਲ ਐਕਸੈਪਟ ਕੀਤਾ ਹੈ। ਜੇ ਬਹੁਤ ਸਾਰੇ ਅਸੀਂ ਕੰਮ ਕੀਤੇ ਤੇ ਤਿੰਨ ਕੰਮ ਜਿਹੜੇ ਅਸੀਂ ਨਹੀਂ ਵੀ ਕੀਤੇ ਕਰ ਸਕੇ, ਉਹਨੂੰ ਅਗਲੇ ਦਿਨਾਂ 'ਚ ਕਰਾਂਗੇ। ਲੇਕਿਨ ਮੇਰਾ ਸਵਾਲ ਹੈ ਯੋਗੀ ਸਾਹਿਬ ਨੂੰ ਆ, ਕਿਉਂਕਿ ਯੋਗੀ ਸਾਹਿਬ ਤੋਂ ਕਟेंगे, ਮਰੇਂਗੇ, ਲੜੇਂਗੇ, ਇਹੋ ਜਿਹੇ ਭਾਸ਼ਣਬਾਜ਼ੀ, ਦਿੱਲੀ ਦੇ ਲੋਕ ਤੇ ਅੱਗੇ ਵਧਣਾ ਚਾਹੁੰਦੇ ਆ, ਪੜ੍ਹੇ ਲਿਖੇ ਲੋਕ ਹੈ, ਇਹਨਾਂ ਦੀ ਇਸ ਜੀ ਬਿਆਨਬਾਜ਼ੀ, ਸਮਾਜ ਨੂੰ ਵੰਡਣ ਵਾਲੀ ਬਿਆਨਬਾਜ਼ੀ ਨਹੀਂ ਚੱਲਣੀ। ਦੂਜੀ ਗੱਲ, ਯੋਗੀ ਜੀ ਦੱਸ ਦੇਣ, ਯਮੁਨਾ ਜੀ ਮਥੁਰਾ ਤੋਂ ਅੱਗੇ ਤੇ ਯੂਪੀ 'ਚ ਹੀ ਹੈ, ਮਥੁਰਾ ਤੋਂ ਲੈ ਕੇ ਅੱਗੇ ਉੱਥੇ ਡੁਬਕੀ ਲਾ ਲੈਣਗੇ। ਗੰਗਾ ਦੀ ਤੋਂ ਗੱਲ ਕਰ ਰਹੇ ਆ, ਵੈਸੇ ਤੇ ਗੰਗਾ ਦੇ ਸਫਾਈ ਪ੍ਰੋਜੈਕਟ ਨੂੰ ਲੈ ਕੇ 40,000 ਕਰੋੜ ਤੋਂ ਵੱਡੇ ਸਕੈਮ ਦੇ ਇਲਜ਼ਾਮ ਭਾਜਪਾ ਤੇ ਹੈ, ਲੇਕਿਨ ਕਿਆ ਯੋਗੀ ਜੀ ਜਿਹੜੀ ਯਮੁਨਾ ਮਥੁਰਾ ਤੋਂ ਅੱਗੇ ਵਧ ਰਹੀ, ਉੱਥੇ ਆਪ ਡੁਬਕੀ ਲਾ ਸਕਦੇ ਆ? ਸੋ ਇਹ ਬਲੇਮ ਨਹੀਂ ਕਰਨਾ, ਗੱਲ ਕਰੋ ਬੱਚਿਆਂ ਦਾ ਭਵਿੱਖ ਕਿਸ ਤਰ੍ਹਾਂ ਦਾ, ਐਜੂਕੇਸ਼ਨ ਦਾ ਸਿਸਟਮ। ਕਿਆ ਦਿੱਲੀ ਦੇ ਸਕੂਲਾਂ ਨੂੰ ਯੂਪੀ ਨਾਲ ਮੈਚ ਕਰਵਾ ਸਕਦੇ ਹੋ? ਦਿੱਲੀ ਦੇ ਹਸਪਤਾਲਾਂ ਦਾ ਸਤਰ ਦੇਖੋ, ਔਰ ਯੂਪੀ 'ਚ ਲੋਕਾਂ ਨੂੰ ਬੇਸਿਕ ਸਿਹਤ ਸੁਵਿਧਾਵਾਂ ਨਹੀਂ ਮਿਲਦੀਆਂ। ਦਿੱਲੀ ਦੇ ਲੋਕਾਂ ਨੇ ਕੰਮ ਨੂੰ ਵੋਟ ਪਾਉਣੀ ਹੈ, ਕੰਮ Arvind Kejriwal ਜੀ ਨੇ ਕੀਤਾ।
तो कंग साहब का सीधा कहना है कि विकास के मुद्दे पे दिल्ली की जनता वोट करेगी। कैमरामैन फिरोज के साथ अजय झा, dainiksavera, दिल्ली।